ਉਸੇ ਵੇਲੇ ਚਲ ਗਈ ਮੇਰਾ ਪੁੱਤ।
ਕਿੰਨੇ ਬੱਚੇ ਸੀ ਤੁਹਾਡੇ?
ਹਾਏ ਮੈਂ ਮਰ ਜਾ ਮੇਰਾ ਵੀਰ ਕੋ। ਹਾਏ ਮੈਂ ਕੀ ਦੱਸਾਂ, ਮੈਂ ਕੀ ਦੱਸਾਂ। ਹਾਏ ਮੇਰਾ ਪੁੱਤ ਓਏ, ਮੇਰੀ ਤਿੰਨ ਬੇਟੀਆਂ। ਹਾਏ ਮਰ ਜਾ ਮੇਰੀਆਂ ਤਿੰਨ ਬੇਟੀਆਂ। ਹਾਏ ਮੈਂ ਦੱਸ ਕੇ। ਮੇਰਾ ਮਨਜੀਤ ਕੌਰ।
ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਸੀ ਤੁਹਾਡੇ?
ਮੇਰਾ ਪੁੱਤ।
ਕਿਵੇਂ ਹੋਈ, ਕਿੱਦਾਂ ਪਤਾ ਲੱਗਾ ਤੁਹਾਨੂੰ?
ਮੈਨੂੰ ਤੇ ਇੱਥੇ ਬੱਚੇ ਦੱਸ ਕੇ ਗਏ, ਆਂਦੇ ਸੇਬੂ ਦੇ ਮੋਢੇ ਤੇ ਗੋਲੀ ਲੱਗ ਗਈ। ਹਾਏ ਮੈਂ ਮਰ ਜਾ ਵੀਰਾ, ਮੈਂ ਮਗਰੇ ਭੱਜ ਗਈ। ਹਾਏ ਮੈਂ ਮਗਰੇ ਭੱਜ ਗਈ ਵੀਰ ਦੇ। ਉਸੇ ਵੇਲੇ ਚਲ ਗਈ ਮੇਰਾ ਪੁੱਤ।
ਕਿੰਨੇ ਬੱਚੇ ਸੀ ਤੁਹਾਡੇ?
ਹਾਏ ਮੈਂ ਮਰ ਜਾ ਮੇਰਾ ਵੀਰ ਕੋ। ਹਾਏ ਮੈਂ ਕੀ ਦੱਸਾਂ, ਮੈਂ ਕੀ ਦੱਸਾਂ। ਹਾਏ ਮੇਰਾ ਪੁੱਤ ਓਏ, ਮੇਰੀ ਤਿੰਨ ਬੇਟੀਆਂ।
ਹਾਂਜੀ, ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਜੀ, ਜਿਹਦੇ ਤੇ ਗੋਲੀ ਲੱਗੀ ਹੈਗੀ ਆ ਪੱਟ ਦੇ ਵਿੱਚ, ਕੀ ਲੱਗਦੇ ਸੀ ਤੁਹਾਡੇ?
ਉਹ ਮੇਰਾ ਬੇਟਾ ਜੀ।
ਕੀ ਮਾਮਲਾ, ਘਟਨਾਕ੍ਰਮ ਸਾਰਾ ਇੱਕ ਵਾਰੀ ਦੱਸ ਦਿਓ, ਕਿਹੜੇ ਪਿੰਡ ਦਾ ਘਟਨਾਕ੍ਰਮ, ਕਿਵੇਂ ਚੱਲੀਆਂ ਗੋਲੀ?
ਇੱਕ ਇਹ ਖੱਬੇ ਰਾਜਪੂਤਾਂ ਜੀ, ਖੱਬੇ ਰਾਜਪੂਤਾਂ ਇੱਥੇ ਟੂਰਨਾਮੈਂਟ ਚੱਲ ਰਿਹਾ ਸੀ ਤੇ ਆਣ ਕੇ ਬਾਹਰੋਂ ਪਤਾ ਨਹੀਂ ਕਿਹੜਾ ਬੰਦਾ ਆਇਆ, ਗੋਲੀਆਂ ਤੜਾ ਤੜ ਗੋਲੀਆਂ ਚਲਾਉਣ ਲੱਗ ਪਿਆ। ਮੇਰੇ ਬੇਟੇ ਦੇ ਲੱਗ ਗਈ ਗੋਲੀ।
ਇਕੱਲੇ ਤੁਹਾਡੇ ਬੇਟੇ ਦੇ ਲੱਗੀ ਕਿ ਹੋਰ ਵੀ ਕਿਸੇ ਦੇ ਲੱਗੀ?
ਨਹੀਂ, ਮੇਰੇ ਬੇਟੇ ਦੇ ਲੱਗੀ, ਇੱਕ ਨਿੱਕਾ ਜਿਹਾ ਬੱਚਾ ਆਂਦੇ ਉਹਦੇ ਲੱਗੀ ਹੈ।
ਤੇ ਉਸ ਟਾਈਮ ਬੇਟਾ ਤੁਹਾਡਾ ਕਿੱਥੇ ਤੇ ਜਿਹੜਾ ਬੱਚਾ ਉਹ ਕਿੱਥੇ?
ਬੇਟਾ ਮੇਰਾ ਉੱਧਰ ਡਿੱਗਾ ਪਿਆ ਸੀ ਤੇ ਬੱਚਾ ਇੱਧਰ ਸੀ ਜੀ। ਬੱਚਾ ਬਹੁਤ ਦੂਰ ਸੀ।
ਤੇ ਬੱਚੇ ਦੀ ਦੱਸਦੇ ਆ ਕਿ ਡੈਥ ਹੋ ਚੁੱਕੀ ਹੈ?
ਹਾਂਜੀ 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 ਹਾਂਜੀ, ਇਹ ਗੱਲ ਕਹਿਣੀ।
ਤੁਹਾਡਾ ਬੇਟਾ ਕਿੱਥੇ ਇਸ ਟਾਈਮ?
ਅੰਮ੍ਰਿਤਸਰ ਦਾਖਲ ਹੈ ਜੀ।
ਕੀ ਕੰਮ ਕਰਦਾ ਹੈ ਜੀ?
ਉਹ ਆਰਮੀ ਹੈ ਜੀ।
ਕਿਵੇਂ ਦਾ ਮਾਹੌਲ ਜਿਹੜਾ ਇਸ ਟਾਈਮ ਜਿਵੇਂ ਤੁਹਾਡੇ ਰਾਤ ਦੇ ਸਮੇਂ ਕ੍ਰੀਏਟ ਹੋਇਆ ਹੈ, ਕਿਵੇਂ ਦਾ ਮਹਿਸੂਸ ਕਰਦੇ ਹੁਣ ਤੱਕ, ਕਿਵੇਂ ਦਾ? ਔਰ ਪੁਲਿਸ ਪ੍ਰਸ਼ਾਸਨ ਦਾ ਤੁਹਾਡੇ ਤੱਕ ਜਿਹੜਾ ਹੈ ਕਿ ਰਾਬਤਾ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਪੁਲਿਸ ਆਈ ਸੀ ਸਾਡੇ ਵੱਲ। ਜਦੋਂ ਸਾਨੂੰ ਪਤਾ ਹੀ ਨਹੀਂ ਤੇ ਅਸੀਂ ਕੀ ਨਾਂ ਲਈਏ ਕਿਸੇ ਦਾ, ਸਾਨੂੰ ਨਹੀਂ ਇਸ ਗੱਲ ਦਾ ਪਤਾ ਵੀ ਕੀ ਹੋਇਆ ਕੀ ਨਹੀਂ।
ਕੋਈ ਨਿੱਜੀ ਰੰਜਿਸ਼ ਕਹਿ ਸਕਦੇ ਆ?
ਕੋਈ ਰੰਜਿਸ਼ ਨਹੀਂ ਜੀ, ਫੁੱਟਬਾਲ ਖੇਡਦੇ ਪਏ ਸੀ, ਕੋਈ ਰੰਜਿਸ਼ ਨਹੀਂ।
ਫਿਰ ਐਵੇਂ ਦੇ ਕਿ ਦਿਨ ਦਿਹਾੜੇ ਜਿਵੇਂ ਕਿ ਗੋਲੀਆਂ ਚੱਲ ਜਾਂਦੀਆਂ ਨੇ ਤੇ ਸਰਕਾਰ ਵੀ ਕਹਿਣ ਡਈ ਕਿ ਬੱਚੇ ਖੇਡਣੇ ਚਾਹੀਦੇ ਨੇ, ਗਰਾਊਂਡਾਂ ਵਿੱਚ ਆਉਣੇ ਚਾਹੀਦੇ, ਪਰ ਇਦਾਂ ਦਾ ਜਿਵੇਂ ਕਿ ਗੋਲੀਆਂ ਚੱਲਦੀਆਂ, ਫਿਰ ਕਿਵੇਂ ਦਾ ਮਤਲਬ ਬੱਚੇ ਕਿਵੇਂ ਖੇਡਣਗੇ ਜੀ?
ਇਹ ਬਹੁਤ ਮਾੜੀ ਗੱਲ ਹੈ ਜੀ, ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਨਹੀਂ ਹੋਣਾ ਚਾਹੀਦਾ ਜੀ।
ਹਾਏ ਮਰ ਜਾ ਮੇਰੀਆਂ ਤਿੰਨ ਬੇਟੀਆਂ। ਹਾਏ ਮੈਂ ਦੱਸ ਕੇ ਲਿਆ ਮੇਰੀਆਂ ਤਿੰਨ ਬੇਟੀਆਂ ਦਾ ਸੋਟਾ। ਹਾਏ ਮਰ ਜਾ, ਹਾਏ ਮੈਂ ਮਰ ਜਾ, ਕੀ ਸੁਣਾਈ ਸੀ। ਇਹ ਮੇਰੇ ਤਿੰਨ ਬੇਟੀਆਂ, ਮੇਰਾ ਕਾਕਾ ਛੋਟਾ ਸੀ। ਮੈਂ ਮਰ ਜਾ, 11 ਸਾਲਾਂ ਦਾ ਮੇਰਾ ਪੁੱਤ, ਮੇਰਾ ਪੁੱਤ 11 ਸਾਲਾਂ ਦਾ। ਮੈਂ ਮਰ ਜਾ ਰੱਬਾ, ਮੈਂ ਕਿਤੇ ਲਾਡਾ ਨਾ ਪਾ ਲਿਆ। ਮੈਂ ਆਪਣੇ ਪੁੱਤ ਨੂੰ ਕਦੀ ਰੀਝ ਤੇ ਉੱਕੇ ਤੋਂ ਨਹੀਂ ਰਹਿਣ ਦਿੱਤਾ। ਮੇਰਾ ਪੁੱਤ ਆਂਦਾ, ਮੰਮੀ ਮੇਰੀ ਨੀਲੀ ਪੱਗ ਧੋ ਦੇ, ਮੇਰੀ ਪਿੰਕ ਧੋ ਦੇ, ਮੇਰੇ ਪਰਨੇ ਧੋ ਦੇ, ਮੰਮੀ ਧੋ ਕੇ ਸਾਰੇ ਟੋਕਰੀ ਚ ਪਾ ਦੇ। ਮੇਰੇ ਵੀਰਾ, ਮੈਂ ਸਾਰੇ ਟੋਕਰੀ ਚ ਪਾਏ ਵੇਖ ਮੇਰੇ। ਮੈਂ ਮਰ ਜਾ, ਮੈਂ ਤਹਿ ਲਾ ਕੇ ਪਾਏ। ਮੇਰਾ ਪੁੱਤ ਆਂਦਾ ਮੈਂ ਸਵੇਰੇ ਸਿੰਘ ਬਿੱਲੇ ਸੇਵਾ ਕਰਨੀ। ਮੈਂ ਮਰ ਜਾ, ਮੇਰਾ ਵੀਰ ਕਿੱਦਾਂ ਦੀ ਸੇਵਾ ਕਰਨ ਚੱਲ ਗਿਆ।
ਮੈਂ ਮਰ ਗਈ ਮੇਰੇ ਵੀਰਾ, ਮੈਂ ਮਰ ਗਈ। ਮੈਂ ਕਿੱਦਾਂ ਦੀ ਸੇਵਾ ਕਰਨ ਚਲ ਗਿਆ ਮੇਰਾ ਪੁੱਤ, ਮੇਰਾ ਪੁੱਤ ਕਿੱਦਾਂ ਦੀ ਸੇਵਾ ਕਰਨ ਚਲ ਗਿਆ। ਹਾਏ ਮੈਂ।
ਮੇਰਾ ਜਸਵਿੰਦਰ ਸਿੰਘ ਸੋਨੀ ਜੀ, ਕੋਚ ਨੰਗਲੀ ਤੋਂ ਜੀ।
ਕਿਹੜੇ ਪਿੰਡ ਤੋਂ? ਜਿਹਦੀ ਡੈਥ ਹੋਈ ਉਹ ਕੀ ਲੱਗਦਾ ਸੀ ਤੇ ਕਲੀਅਰ ਕਰ ਦਿਓ ਕਿੱਦਾਂ ਲੱਗਿਆ?
ਇਹਨਾਂ ਦਾ ਮੈਂ ਕੋਚ ਹੀ ਤੇ ਮੇਰੇ ਕੋਲ ਰੋਜ਼ਾਨਾ ਖੇਡਦੇ ਸੀ ਪਿੰਡ ਗਰਾਊਂਡ ਦੇ ਵਿੱਚ, ਤੇ ਕੱਲ ਅਚਾਨਕ ਖੱਬੇ ਟੂਰਨਾਮੈਂਟ ਦੇ ਵਿੱਚ ਗਏ ਤੇ ਉੱਥੇ ਅਚਾਨਕ ਗੋਲੀ ਚੱਲਣ ਦਾ ਕਰਕੇ ਤੇ ਇਹਨਾਂ ਦੀ ਡੈਥ ਹੋਈ ਆ। ਇਹ ਤਿੰਨਾਂ ਭਰਾਵਾਂ ਦਾ ਇੱਕ ਇਕੱਲਾ ਮਤਲਬ ਹੈਗਾ ਸੀ, ਤਿੰਨਾਂ ਭੈਣਾਂ ਦਾ ਇੱਕ ਇਕੱਲਾ ਭਰਾ ਸੀਗਾ।
ਤਿੰਨਾਂ ਭੈਣਾਂ ਦਾ ਕਿ ਤਿੰਨਾਂ ਭਰਾਵਾਂ ਦਾ? ਕਿੰਨਾ ਭੈਣਾਂ?
ਤੇ ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨੇ ਕੁ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਚਾਹੁੰਦੇ ਹਾਂ ਵੀ ਇੱਕ ਬੇਟੀ ਇਹਨਾਂ ਦੀ ਨੌਕਰੀ ਵੀ ਮਿਲੇ।
ਇਹ ਕਿੰਨੇ ਕੁ ਵਜੇ ਦੀ ਘਟਨਾਕ੍ਰਮ ਕਹਿ ਸਕਦੇ?
ਇਹ ਕੋਈ 7:10 ਤੇ ਸ਼ਾਮ ਦੀ ਘਟਨਾ ਵਾਪਰੀ ਆ ਪਿੰਡ ਖੱਬੇ ਰਾਜਪੂਤਾਂ ਦੀ ਗਰਾਊਂਡ ਦੇ ਵਿੱਚ।
ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਪਿੰਡ ਵਾਸੀਆਂ ਨੂੰ?
ਇਹ ਉੱਥੇ ਸਾਡੇ ਮੌਜੂਦਾ ਪਲੇਅਰ ਵੀ ਹੈਗੇ, ਛੋਟੇ ਬੱਚੇ ਗਏ, ਸਾਰੀ ਟੀਮ ਗਈ ਨੰਗਲੀ ਤੋਂ। ਉਹਨਾਂ ਨੇ ਮੁੜ ਕੇ ਉੱਥੇ ਸ਼ਾਮ ਨੂੰ ਆਉਣ ਦੀ ਤਿਆਰੀ ਸੀ, ਉਦੋਂ ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਘਟਨਾ ਵਾਪਰ ਗਈ, ਗੋਲੀ ਚੱਲ ਗਈ ਉੱਥੇ।
ਫਿਰ ਜੇ ਤੁਹਾਨੂੰ ਪਤਾ ਲੱਗਾ ਤੇ ਕਿੱਥੇ ਲੈ ਕੇ ਗਏ ਹਸਪੀਟਲ?
ਇਹ ਉੱਥੋਂ ਪਹਿਲਾਂ ਤੇ ਮਹਿਤੇ ਚੌਂਕ ਦੇ ਇੱਕ ਹਸਪੀਟਲ ਲੈ ਗਏ ਆ, ਇਹਨਾਂ ਨੇ ਮੁੜ ਕੇ ਉਹਨੂੰ ਜਵਾਬ ਦੇ ਦਿੱਤਾ, ਫਿਰ ਇਹ ਬਾਬਾ ਬਕਾਲਾ ਹਸਪੀਟਲ ਲੈ ਗਏ।
ਬਾਬਾ ਬਕਾਲਾ ਸਾਹਿਬ ਨੇ ਕੀ ਕਿਹਾ?
ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਉੱਥੇ ਜੀ।
ਭਜਨ ਸਿੰਘ।
ਇਹ ਘਟਨਾਕ੍ਰਮ ਵਾਪਰਿਆ ਤਾਂ ਕਲੀਅਰ ਕਰ ਦਿਓ ਕਿਵੇਂ ਵਾਪਰਿਆ ਜੀ?
ਇਹ ਵਾਪਰਿਆ 7 ਵਜੇ ਦੇ ਨੇੜੇ ਜੋ ਦੱਸਣ ਡੇ ਵੀਰ ਹੋਣੀ, ਉਹ ਜੋ ਆ ਧੱਕਾ ਹੋਇਆ ਇਹਦੇ ਨਾਲ ਬਹੁਤ ਜ਼ਿਆਦਾ ਹੋਇਆ। ਤਿੰਨਾਂ ਭੈਣਾਂ ਦਾ ਭਰਾ ਵਾ, ਗਰੀਬ ਪਰਿਵਾਰ ਵਾ, ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੰਦੇ ਫੜੇ ਜਾਣ ਉਹ ਕਾਊਂਟਰ ਹੋਣੇ ਚਾਹੀਦੇ ਆ। ਸਾਨੂੰ ਇਨਸਾਫ ਇਹ ਚਾਹੀਦਾ ਬਿਲਕੁਲ।
ਪਿਛਲੇ ਦਿਨੀ ਵੀ ਵੇਖਿਆ ਜਾਵੇ ਕਿ ਇੱਥੇ ਮਹਿਤੇ ਚੌਕ 'ਚ ਵੀ ਦਿਨ ਦਿਹਾੜੇ ਗੋਲੀਆਂ ਮਾਰੀਆਂ ਗਈਆਂ ਸੀ।
ਹਾਂਜੀ, ਮੈਂ ਗੋਲੀਆਂ ਚੱਲੀਆਂ ਇੱਥੇ ਨੰਗਲੀ ਪਿੰਡ ਦੇ ਲਾਗੇ ਦੇ ਵਿੱਚ ਇਹ ਵੀ ਕੰਮ ਹੋਇਆ ਵਾ, ਕਾਊਂਟਰ ਬੰਦੇ ਹੋਏ ਉੱਥੇ ਵੀ। ਪਰ ਇਹ ਕੰਮ ਜਿਹੜਾ ਇਨਸਾਫ ਹੋਣਾ ਚਾਹੀਦਾ ਬਿਲਕੁਲ। ਅਸੀਂ ਫੇਰ
ਸਰਕਾਰਾਂ ਦੇ ਕਹਿਣ ਲਈ ਨਸ਼ਾ ਮੁਕਤ ਹੋਣਾ ਚਾਹੀਦਾ, ਬੱਚੇ ਗਰਾਊਂਡਾਂ 'ਚ ਖੇਡਣੇ ਚਾਹੀਦੇ, ਪਰ ਬੱਚੇ ਗਰਾਊਂਡਾਂ ਦੇ ਵਿੱਚ ਖੇਡਦੇ ਨੇ, ਕਿਤੇ ਨਾ ਕਿਤੇ ਵੇਖਿਆ ਜਾਵੇ ਫਾਇਰਿੰਗ ਦੇ ਜਿਹੜੇ ਸਾਹਮਣੇ ਆਉਂਦੇ, ਇਦਾਂ ਦੇ ਕਿੱਦਾਂ ਦਾ ਤੁਸੀਂ ਮਹਿਸੂਸ ਕਰਦੇ?
ਚਾਹੀਦਾ, ਖੇਡਣੇ ਚਾਹੀਦੇ ਆ। ਫਾਇਰਿੰਗ ਜਿਹੜੀ ਹੁੰਦੀ ਆ, ਇਹ ਤਾਂ ਬਹੁਤ ਗਲਤ ਕੰਮ ਹੋ ਰਿਹਾ ਜੀ। ਇਹ ਤੁਸੀਂ ਇਨਸਾਫ ਕਹੇ ਹੋਣਾ ਚਾਹੀਦਾ, ਬਿਲਕੁਲ ਕਲੀਅਰ ਹੋਣਾ ਚਾਹੀਦਾ ਸਾਨੂੰ। ਇਹ ਬੱਚੇ ਦਾ ਜਿਹੜਾ ਧੱਕਾ ਹੋਇਆ ਵਾ ਬਹੁਤ ਜ਼ਿਆਦਾ ਹੋਇਆ ਵਾ।
ਰਾਤ ਦੇ ਸਮੇਂ ਡੈੱਡ ਬੋਡੀ ਵੀ ਲੈ ਕੇ ਤੁਸੀਂ ਥਾਣੇ ਤੇ,
ਲੈ ਕੇ ਗਏ ਆ ਉੱਥੇ। ਮੁੜ ਕੇ ਜਦੋਂ ਇਹ ਚੱਕਰ ਹੋਇਆ ਵਾ, ਫਿਰ ਡੈੱਡ ਬੋਡੀ ਮਾਂ ਪਿਓ ਨੂੰ ਨਹੀਂ ਵੀ ਦਿਖਾਈ ਪੁਲਿਸ ਨੇ। ਇਹ ਬੱਚੇ ਨੂੰ ਲੈ ਕੇ ਅੰਦਰ ਜਮ੍ਹਾਂ ਕਰਾਉਣ ਚਲੇ ਗਏ ਆ, ਮਾਂ ਪਿਓ ਨੂੰ ਬਿਲਕੁਲ ਨਹੀਂ ਦਿਖਾਈ ਇਹਨਾਂ। ਫਿਰ ਇਹਨਾਂ ਨੇ ਉੱਥੋਂ ਧੱਕੇ ਨਾਲ ਡੈੱਡ ਬੋਡੀ ਖੋਹੀ ਆ ਪੁਲਿਸ ਕੋਲ, ਖੋਹ ਕੇ ਫਿਰ ਪਿੰਡ ਗੱਡੀ 'ਚ ਬਿਠਾ ਕੇ ਲੈ ਆਂਦੀ ਧੱਕੇ ਨਾਲ। ਇੰਨਾ ਧੱਕਾ ਆਇਆ।
ਫਿਰ ਬਾਅਦ ਵਿੱਚ ਮਤਲਬ ਕਿ ਪੁਲਿਸ ਜਿਹੜੀ ਕਿ ਆਪਣੀ ਹਿਰਾਸਤ 'ਚ ਜਿਹੜੀ ਡੈੱਡ ਬੋਡੀ ਲੈ ਲਈ ਸੀ।
ਫਿਰ
ਫਿਰ ਪੁਲਿਸ ਦਾ ਕੀ ਕਹਿਣਾ ਹੁਣ ਤੱਕ ਦਾ ਐਸਐਚਓ ਮਹਿਤੇ ਦਾ?
ਲੈ ਲਈ ਸੀ ਤੇ ਫਿਰ ਉਹ SHO ਮਹਿਤੇ ਦਾ, ਉਹ ਕਹਿੰਦਾ ਅਸੀਂ ਕਾਰਵਾਈ ਕਰਾਂਗੇ ਹੁਣ।
ਤੇ ਵੇਖੋ ਹੁਣ ਕੀ ਕਰਦੇ, ਕੀ ਨਹੀਂ ਕਰਦੇ। ਅਜੇ ਤੱਕ ਤਾਂ ਕੁਝ ਕੀਤਾ ਨਹੀਂ ਉਹਨਾਂ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਿਲਕੁਲ। ਹਾਂ।
ਕੁਲਵੰਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਨੰਗਲੀ ਕਲਾਂ ਦੇ।
ਜਿਹਦੀ ਡੈਥ ਹੋਈ ਉਹ ਕੀ ਲੱਗਦਾ ਸੀ ਤੁਹਾਡਾ?
ਉਹ ਪੋਤਾ ਲੱਗਦਾ ਜੀ।
ਕਿੱਦਾਂ ਹੋਈ, ਕਿਵੇਂ ਹੋਈ ਹੈ?
ਉਹ ਖੱਬੀ ਟੂਰਨਾਮੈਂਟ ਤੇ ਗਏ ਆ ਖੇਡਣ, ਉੱਥੇ ਸਕੂਲ ਦੇ ਵਿੱਚ ਅਣਪਛਾਤੇ ਬੰਦਿਆਂ ਨੇ ਗੋਲੀ ਮਾਰ ਦਿੱਤੀ ਹੈ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਉਹਦੇ ਇੱਕ ਹੀ ਲੱਗੀ ਆ।
ਕਿੱਥੇ ਲੱਗੀ ਹੈ?
ਇੱਧਰ ਪਿੱਠ 'ਚ, ਪਿੱਠ 'ਚ।
ਪਿੱਠ 'ਚ।
ਤੇ ਕਿੰਨੇ ਕੁ ਵਜੇ ਦੀ ਘਟਨਾਕ੍ਰਮ ਹੀ, ਅੱਜ ਜਾਂ ਕੱਲ ਸੀ, ਇਹ ਦੱਸ ਦਿਓ, ਕਲੀਅਰ ਕਰ ਦਿਓ।
ਕੱਲ ਦੀ ਗੱਲ ਵਾ ਜੀ, ਸ਼ਾਮ ਦੇ 7 ਵਜੇ ਦੀ, 6 ਤੋਂ 7 ਦੇ ਦਰਮਿਆਨ।
ਕੀ ਪ੍ਰਸ਼ਾਸਨ ਤੋਂ ਉਮੀਦਾਂ ਰੱਖਦੇ ਤੁਸੀਂ, ਪੁਲਿਸ ਪ੍ਰਸ਼ਾਸਨ ਤੋਂ, ਜਿਹੜਾ ਕਿ ਹੁਣ ਤੱਕ ਕੀ ਕਾਰਵਾਈ ਚੱਲ ਰਹੀ ਹੈ?
ਵੇਖੋ ਜੀ, ਅਸੀਂ ਤੇ ਚਾਹੁੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਾਮਲਾ ਇਹ ਜੀ ਆਪਣਾ ਪਿਛਲੇ ਸਾਲ ਤੋਂ ਹੀ ਆਪਣਾ ਵੀ ਸਾਲ ਵਾਈ ਆਪਣਾ ਚੱਲਦਾ ਹੈ ਇਹ ਟੂਰਨਾਮੈਂਟ, ਤੇ ਇਸ ਦੇ ਦੌਰਾਨ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਪੂਰਾ ਆਪਣਾ ਟੂਰਨਾਮੈਂਟ ਵੀ ਚੱਲ ਰਿਹਾ ਸੀ, ਤੇ ਬਾਅਦ ਦੇ ਵਿੱਚ ਇਹਨਾਂ ਅਣਪਛਾਤੇ ਬੰਦੇ ਆਏ ਆ ਤੇ ਇਹਨਾਂ ਨੇ ਗੋਲੀਆਂ ਚਲਾ ਕੇ ਤੇ ਇੱਕ ਦਾ ਜਵਾਨ ਦੇ ਪੱਟ ਦੇ ਵਿੱਚ ਗੋਲੀ ਲੱਗੀ ਤੇ ਦੂਸਰੇ ਜਿਹੜਾ ਆਪਣਾ ਨੰਗਲੀ ਦਾ ਮੁੰਡਾ ਸੇਵਕ ਸਿੰਘ ਆ ਤੇ ਉਹਦੀ ਡੈਥ ਹੋ ਗਈ ਹੈ।
ਕਿੰਨੇ ਕੁ ਵਜੇ ਦੀ ਇਹ ਘਟਨਾ ਹੈ? ਹਾਂਜੀ।
ਇਹ 8 ਕੁ ਵਜੇ ਦੀ ਗੱਲ ਜੀ, 7:15 ਵਜੇ ਦੀ ਗੱਲ ਜੀ।
ਕੀ ਕਹਿ ਸਕਦੇ, ਕੋਈ ਰੰਜਿਸ਼ ਹੀ ਕਿ ਕੋਈ ਇਦਾਂ ਦਾ ਕੋਈ ਮਾਮਲਾ ਹੈਗਾ ਕਿ ਜਿਹੜੀ ਗੋਲੀਆਂ ਚੱਲੀਆਂ ਹੈਗੀਆਂ?
ਨਹੀਂ, ਰੰਜਿਸ਼ ਤੇ ਕੋਈ ਨਹੀਂ ਸੀ। ਤੇ ਵੇਖੋ ਆਪਾਂ ਤੇ ਮੈਂ ਤੇ ਇਹੋ ਹੀ ਦੱਸ ਰਿਹਾ ਸੀ ਵੀ ਜਿੱਦਾਂ ਪਿਛਲੇ ਸਾਲ ਆਪਣਾ ਵੀ ਸਾਲ ਬਾਈ ਸਾਲ ਆਪਣਾ ਟੂਰਨਾਮੈਂਟ ਚੱਲ ਰਿਹਾ ਵਾ, ਤੇ ਇਸੇ ਤਰ੍ਹਾਂ ਇਸ ਵੀ ਮੌਕੇ ਦੇ ਉੱਤੇ ਵੀ ਆਪਣਾ ਟੂਰਨਾਮੈਂਟ ਚਲਾ ਰਹੇ ਤਾਂ ਬਹੁਤ ਵਧੀਆ ਆਪਣਾ ਪ੍ਰਸ਼ਾਸਨ ਹੋ ਰਿਹਾ ਸੀ। ਤੇ ਉਹ ਇਹ ਹੁਣ ਇਹਨਾਂ ਦਾ ਇਹ ਆ ਵੀ ਆਪਣਾ ਵੀ ਕਿਹੜੀ ਗੱਲ ਦੇ ਵਿੱਚ ਕੀ ਗੱਲ ਹੋਈ, ਕੀ ਨਹੀਂ ਹੋਈ ਵੀ।
ਬੱਚੇ ਤੇ ਘਰ ਤੋਂ ਗਰਾਊਂਡ ਦੇ ਵਿੱਚ ਖੇਡਣ ਆਉਂਦੇ ਆ, ਪਰ ਜਦੋਂ ਇਦਾਂ ਦੀਆਂ ਗੋਲੀਆਂ ਚੱਲਦੀਆਂ ਤੇ ਕੀ ਬੱਚਿਆਂ ਦੇ ਸਹਿਮ ਦਾ ਮਾਹੌਲ ਬਣਿਆ ਪਿਆ ਇਸ ਟਾਈਮ?
ਵੇਖੋ ਜੀ, ਹੁਣ ਜਿਹੜਾ ਆਪਣਾ ਪਿੰਡ ਦਾ ਮਾਹੌਲ ਆ, ਪਿੰਡ ਦੇ ਵਿੱਚ ਤੇ ਬੰਦਾ ਇਹ ਸੋਚਦਾ ਵਾ ਵੀ ਆਪਣਾ ਪਿੰਡ ਦਾ ਵਧੀਆ ਵਿਕਾਸ ਹੋਣਾ ਚਾਹੀਦਾ, ਆਪਣਾ ਵਧੀਆ ਗੇਮਾਂ ਹੋਣੀਆਂ ਚਾਹੀਦੀਆਂ। ਇਸ ਕਰਕੇ ਬੱਚਾ ਆਪਣਾ ਨਸ਼ੇ ਪੱਤੇ ਤੋਂ ਦੂਰ ਹੋਏਗਾ ਤੇ ਗੇਮ ਦੇ ਵਿੱਚ ਆਪਣਾ ਭਾਗ ਲਏਗਾ ਤੇ ਬਹੁਤ ਵਧੀਆ ਹੀ, ਤੇ ਆਪਣੀ ਸਾਡੀ ਸੋਚ ਇਦਾਂ ਦੀ ਸੀ।
ਹੁਣ ਜਿਵੇਂ ਕਿ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਵਾਲੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, ਰਾਤ ਤੋਂ ਆਪਣਾ ਦੇਖ ਰਹੇ ਆ, ਆਪਣਾ ਕੋਈ ਵੀ ਜਿਹੜਾ ਆਪਣਾ ਕਾਰਵਾਈ ਕਰਕੇ ਆਪਣਾ ਉਹ ਦੱਸਣਗੇ ਵੀ ਕੀ ਆ ਕੀ ਨਹੀਂ।
ਇੱਕ ਘਟਨਾਕ੍ਰਮ ਵਾਪਰਿਆ ਹੈਗਾ ਆ ਖੱਬੇ ਪਿੰਡ ਦਾ, ਕੀ ਮਾਮਲਾ ਸਰ?
ਉੱਥੇ ਨਾ ਜੀ ਮੈਚ ਚੱਲ ਰਿਹਾ ਸੀ ਫੁੱਟਬਾਲ ਦਾ। ਮੈਚ ਕੰਪਲੀਟ ਹੋਣ ਤੋਂ ਬਾਅਦ ਜੋ ਖਿਡਾਰੀ ਸੀ, ਉਹ ਨਾ ਆਫਟਰ ਕੰਪਲੀਸ਼ਨ ਆਫ ਮੈਚ ਉੱਥੇ ਫੋਟੋਗ੍ਰਾਫਸ ਕਰ ਰਹੇ ਸੀ। ਦੋ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਜਿਹਦਾ ਨਾਮ, ਉਹ 'ਤੇ ਫਾਇਰਿੰਗ ਕੀਤੀ। ਉਸ ਹਾਦਸੇ ਦੌਰਾਨ ਇੱਕ ਹੋਰ ਗੁਰਸੇਵਕ ਸਿੰਘ ਲੜਕਾ ਵਾ, ਉਹਦੇ ਵੀ ਗੋਲੀ ਲੱਗੀ ਸੀ, ਜਿਹਦੀ ਡਾਕਟਰਸ ਨੇ ਡੈਥ ਦੀ ਕਨਫਰਮੇਸ਼ਨ ਕੀਤੀ ਸੀ, ਜੋ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਕੀ ਕਹਿ ਸਕਦੇ ਕਿ ਯੁੱਧ ਨਸ਼ੇ ਵਿਰੁੱਧ ਜਿਹੜੀ ਹੈ ਕਿ ਪ੍ਰਸ਼ਾਸਨ ਵੀ ਕਹਿ ਰਿਹਾ ਵੱਡੇ ਪੱਧਰ ਤੇ ਕਿ ਇਹ ਗਰਾਊਂਡਾਂ 'ਚ ਬੱਚੇ ਜਾਣ, ਬੱਚੇ ਖੇਡਣ, ਪਰ ਜਦੋਂ ਇਦਾਂ ਦੇ ਘਟਨਾਕ੍ਰਮ ਵਾਪਰਦੇ, ਗਰਾਊਂਡ 'ਚ ਬੱਚੇ ਜਾਣਗੇ?
ਬਿਲਕੁਲ ਜੀ, ਅਸੀਂ ਲੱਗੇ ਹੋਏ ਹਾਂ। ਇਹਨਾਂ ਨੂੰ ਸੇਫ ਮਹਿਸੂਸ ਕਰਾਵਾਂਗੇ ਬੱਚਿਆਂ ਨੂੰ, ਫੜ ਕੇ ਬੰਦਿਆਂ ਨੂੰ ਹਵਾਲਾਤ ਦੇ ਪਿੱਛੇ ਜ਼ਰੂਰ ਦੇਵਾਂਗੇ, ਹਿਰਾਸਤ 'ਚ ਲਵਾਂਗੇ ਜੀ। ਟ੍ਰੇਸ ਕਰ
ਇੱਕ ਵੀ ਇਹ ਹੋਰ ਇੱਕ ਸਵਾਲ ਕੀਤਾ ਜਾਂਦਾ ਹੈਗਾ ਕਿ ਕੀ ਕਹਿ ਸਕਦੇ ਕਿ ਪਿਛਲੇ ਦਿਨੀ ਮਹਿਤੇ ਚੌਂਕ 'ਚ ਅੱਗੇ ਵੀ ਗੋਲੀਆਂ ਚੱਲੀਆਂ ਹੈਗੀਆਂ, ਕਿਉਂ ਮਹਿਤਾ ਕਿਉਂ ਟਾਰਗੇਟ ਚੱਲ ਰਿਹਾ ਹੈਗਾ?
ਇਸ ਦੇ ਵਿੱਚ ਜੀ ਅਸੀਂ ਲੱਗੇ ਹੋਏ ਹਾਂ। ਜਿਹੜਾ ਉਦੋਂ ਵੀ 13 ਤਰੀਕ ਨੂੰ ਚੱਲਿਆ ਸੀ, ਉਹਦੇ ਵਿੱਚ ਵੀ ਬੰਦੇ ਫੜ ਕੇ ਅਸੀਂ ਅਰੈਸਟ ਪਾਈ ਹੋਈ ਆ, ਟਰੇਸ ਹੈ ਮੁਕੱਦਮਾ ਉਹਦੇ ਵਿੱਚ ਵੀ, ਤੇ ਇਹ ਵੀ ਜਲਦ ਤੋਂ ਜਲਦ ਟਰੇਸ ਕਰਕੇ ਬੰਦੇ ਹਿਰਾਸਤ ਵਿੱਚ ਲਵਾਂਗੇ।
ਡੀਜੀਪੀ ਸਾਹਿਬ ਉਹਨਾਂ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਸਹੀ ਬਹੁਤ ਕਲੀਅਰ ਕੀਤਾ ਗਿਆ, ਪਰ ਕਿਤੇ ਨਾ ਕਿਤੇ ਵੇਖਿਆ ਜਾਵੇ ਕਿਤੇ ਨਾ ਕਿਤੇ ਧੱਜੀਆਂ ਉੱਡਦੀਆਂ ਨਜ਼ਰ ਆ ਰਹੀਆਂ। ਕੀ ਕਹਿਣਾ ਹੈ ਤੁਹਾਡਾ?
ਇਸ ਦੇ ਵਿੱਚ ਜੋ ਵਾਰਦਾਤ ਹੋਈ ਹੈ, ਇਸ ਨੂੰ ਟਰੇਸ ਕਰਕੇ ਤੁਹਾਨੂੰ ਇੰਟੀਮੇਸ਼ਨ ਦਿੱਤੀ ਜਾਵੇਗੀ।